ਇਸ ਵਿੱਚ ਕੋਈ ਸ਼ੱਕ ਨਹੀਂ ਕਿ ਇਸ ਵੇਲੇ ਪੰਜਾਬ ਦੇ ਉੱਤੇ ਬਹੁਤ ਔਖੀ ਘੜੀ ਹੈ ਔਰ ਸਦਕੇ ਜਾਵਾਂ ਉਹਨਾਂ ਨੌਜਵਾਨਾਂ ਦੇ, ਉਹਨਾਂ ਸੰਸਥਾਵਾਂ ਦੇ, ਉਹਨਾਂ ਕਲਾਕਾਰਾਂ ਦੀ ਜਿਹੜੇ ਇਸ ਵੇਲੇ ਵੱਧ ਚੜ੍ਹ ਕੇ ਦਿਨ ਰਾਤ ਰਾਹਤ ਕਾਰਜਾਂ 'ਚ ਜੁਟੇ ਹੋਏ ਨੇ। ਬਹੁਤ ਸਾਰੇ ਆਪਣੀ ਸਿਹਤ ਨੂੰ ਨਜ਼ਰਅੰਦਾਜ਼ ਕਰਕੇ ਉਹ ਲੋਕਾਂ ਦੀ ਮਦਦ ਦੇ ਵਿੱਚ, ਲੋਕਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਉਣ ਦੇ ਵਿੱਚ ਇਸ ਵੇਲੇ ਲੱਗੇ ਹੋਏ ਨੇ। ਇਹਨਾਂ ਦੀ ਜਿੰਨੀ ਵੀ ਤਾਰੀਫ ਕਰੀਏ ਸ਼ਾਇਦ ਉਨੀ ਹੀ ਘੱਟ ਹੈ। ਔਰ ਬਹੁਤ ਵੱਡੀ ਗੱਲ ਹੈ, ਜਿਵੇਂ ਕਿਸਾਨੀ ਐਜੀਟੇਸ਼ਨ ਵੇਲੇ ਸਾਡੇ ਕਲਾਕਾਰਾਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਸੀ, ਹੁਣ ਵੀ ਬਹੁਤ ਲੰਬੀ ਲਿਸਟ ਹੈ ਕਲਾਕਾਰਾਂ ਦੀ ਜਿਨ੍ਹਾਂ ਨੇ ਇਸ ਵੇਲੇ ਮਦਦ ਪਹੁੰਚਾਈ ਆ। ਮੈਂ ਪੂਰੀ ਲਿਸਟ ਪੜ੍ਹਨ ਲੱਗਾ ਤੇ ਉਹਦੇ ਚ ਮਨਕੀਰਤ ਔਲਖ, ਦਿਲਜੀਤ ਦੋਸਾਂਝ, ਸਤਿੰਦਰ ਸਰਤਾਜ, ਗੁਰਦਾਸ ਮਾਨ ਸਾਹਿਬ, ਗਿੱਪੀ ਗਰੇਵਾਲ, ਬੰਟੀ ਬੈਂਸ, ਕਰਨ ਔਜਲਾ, ਗੁਰਬਾਜ਼ ਸਿੰਘ, ਸੁਨੰਦਾ ਸ਼ਰਮਾ, ਗੁਰੂ ਰੰਧਾਵਾ, ਸੋਨੂ ਸੂਦ, ਇਹ ਔਰ ਹੋਰ ਵੀ ਬਹੁਤ ਸਾਰੇ ਸੱਜਣ, ਕਈਆਂ ਦੇ ਮੈਂ ਸ਼ਾਇਦ ਨਾਂ ਨਹੀਂ ਲਏ ਹੋਣਗੇ, ਲੇਕਿਨ ਉਹ ਵੀ ਬਹੁਤ ਵੱਡੇ ਪੱਧਰ ਤੇ ਮਦਦ ਪਹੁੰਚਾ ਰਹੇ ਆ। ਮੈਂ ਉਹਨਾਂ ਤੋਂ ਮਾਫੀ ਮੰਗਦਾ ਵਾਂ। ਇਸੇ ਤਰ੍ਹਾਂ ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ, ਬਹੁਤ ਸਾਰੀਆਂ NGOs, ਬਹੁਤ ਸਾਰੀਆਂ ਮੈਡੀਕਲ NGOs, ਜਿਵੇਂ ਫਾਈਵ ਰਿਵਰਸ ਜਿਹੜੀ ਸਵੈ ਮਾਨ ਸਿੰਘ ਦੀ, ਡਾਕਟਰ ਸਵੈ ਮਾਨ ਦੀ ਸੰਸਥਾ ਵਾ, ਉਹ ਰਾਹਤ ਕਾਰਜਾਂ ਜੁਟੀ ਹੋਈ ਆ। ਉਹਨਾਂ ਦੀਆਂ ਵੀਡੀਓਜ਼ ਤੁਸੀਂ ਆ ਦੇਖ ਰਹੇ ਜੇ। ਇਹ ਸਾਰੀਆਂ ਇਹਨਾਂ ਸੰਸਥਾਵਾਂ ਦੇ ਲੋਕ ਨੇ ਜਿਹੜੇ ਲੋਕਾਂ ਦੀ ਮਦਦ ਦੇ ਵਿੱਚ ਇਸ ਵੇਲੇ ਲੱਗੇ ਹੋਏ ਨੇ। Global Sikh Foundation, Khalsa Aid, Ravi Singh ਦੀ ਆਪਾਂ ਹਮੇਸ਼ਾ ਹੀ ਜਿੱਥੇ ਵੀ ਮਦਦ ਦੀ ਲੋੜ ਹੁੰਦੀ ਉੱਥੇ ਪਹੁੰਚਦੇ ਆ। ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਟਰੈਕਟਰ ਲੈ ਕੇ, ਜੋ ਵੀ ਉਹਨਾਂ ਕੋਲ ਹੈ, ਟਰੈਕਟਰ ਟਰਾਲੀਆਂ ਲੈ ਕੇ, ਰਾਸ਼ਨ ਲੈ ਕੇ, ਚਾਰਾ ਲੈ ਕੇ ਉੱਥੇ ਪਹੁੰਚੇ ਹੋਏ ਆ। ਮੈਨੂੰ ਅਫਸੋਸ ਆ ਕਿ ਕਈ ਲੋਕ ਇਸ ਔਖੀ ਘੜੀ ਦੇ ਵਿੱਚ ਵੀ ਬਾਜ਼ ਨਹੀਂ ਆਉਂਦੇ, ਲੁੱਟਣ ਖੋਹ ਦੇ ਵਿੱਚ ਲੱਗੇ ਹੋਏ ਨੇ। ਕਈ ਲੋਕ ਵੀਡੀਓ ਰੀਲਾਂ ਪਾਉਣ ਦੇ ਵਿੱਚ ਬਹੁਤ ਜ਼ਿਆਦਾ ਵਿਸ਼ਵਾਸ ਰੱਖਦੇ ਨੇ ਔਰ ਇਹ ਵੀ ਨਹੀਂ ਗੁਰੇਜ਼, ਇਸ ਗੱਲ ਤੋਂ ਵੀ ਗੁਰੇਜ਼ ਨਹੀਂ ਕਰਦੇ ਵੀ ਕੋਈ ਜੇ ਪੀੜਤ ਪਰਿਵਾਰ ਆ ਤੇ ਉਹਦੀ ਜੇ ਆਪਾਂ ਵੀਡੀਓ ਪਾਉਂਦੇ ਆ ਤੇ ਉਹਦਾ ਕਿੰਨਾ ਮਾੜਾ ਅਸਰ ਪੈਂਦਾ ਵਾ। ਮੈਂ ਇੱਥੇ ਮੁੱਖ ਮੰਤਰੀ ਦੀ ਵੀ ਗੱਲ ਕਰਨੀ ਚਾਹੁੰਦਾ ਵਾਂ। ਕੁਝ ਵੀਡੀਓਜ਼ ਤੋਂ ਇੰਜ ਲੱਗ ਰਿਹਾ ਵਾ ਔਰ ਬਹੁਤ ਸਾਰੇ ਲੋਕਾਂ ਨੇ ਇੱਥੇ ਕਮੈਂਟ ਵੀ ਕੀਤਾ ਵਾ ਵੀ ਸ਼ਾਇਦ ਉਹ ਸਹੀ ਹਾਲਤ ਦੇ ਵਿੱਚ ਲੋਕਾਂ ਦੇ ਵਿੱਚ ਨਹੀਂ ਵਿਚਰ ਰਹੇ। ਜੇ ਇਹੋ ਜਿਹੀ ਹਾਲਤ ਹੈ ਵੀ ਤੁਸੀਂ ਲੋਕਾਂ ਜਾਣ ਜੋਗੇ ਨਹੀਂ, ਫਿਰ ਜਾਂਦੇ ਕਿਉਂ ਜੀ ਉੱਥੇ? ਇਹ ਨਾ ਟਾਈਮ ਤੁਹਾਨੂੰ ਲੱਗਦਾ ਵਾ ਕਿ ਅਸੀਂ ਵੀਡੀਓ ਪਾ ਕੇ ਕੋਈ ਮੁੱਖ ਮੰਤਰੀ ਜਾਂ ਕੋਈ ਮੰਤਰੀ ਜਾਂ ਕੋਈ ਵਿਰੋਧੀ ਧਿਰ ਦਾ ਨੇਤਾ ਕਿ ਅਸੀਂ ਸਾਨੂੰ ਵਾਹਵਾ ਖੱਟ ਲਾਂਗੇ, ਇਦਾਂ ਨਹੀਂ ਖੱਟੀ ਜਾਣੀ। ਆ ਹੁਣ ਇੱਕ ਹੋਰ ਖਬਰ ਵਾਇਰਲ ਹੋ ਰਹੀ ਆ ਕਿ ਜ਼ਮੀਨ ਤੇ ਰੋਟੀ ਖਾ ਰਹੇ ਨੇ ਮੁੱਖ ਮੰਤਰੀ ਔਰ ਬਾਅਦ ਦੇ ਵਿੱਚ ਉਹਨਾਂ ਦੇ ਵੀ ਸ਼ਾਇਦ ਉਹ 5 ਸਟਾਰ ਹੋਟਲ ਦੇ ਵਿੱਚ ਸਵੀਟ ਬੁੱਕ ਨੇ, ਉੱਥੇ ਜਾ ਕੇ ਰਹਿਣਾ ਉਹਨਾਂ ਨੇ। ਕੀ ਕਰ ਰਹੇ ਜੇ ਲੋਕੀ ਹੁਣ ਸੋਸ਼ਲ ਮੀਡੀਆ ਕਰਕੇ? ਸੋਸ਼ਲ ਮੀਡੀਆ 'ਚ ਬਹੁਤ ਕਮੀਆਂ ਹੋਣਗੀਆਂ, ਪਰ ਉਹਦੇ 'ਚ ਕਰਕੇ ਬਹੁਤ ਚੰਗੀਆਂ ਚੀਜ਼ਾਂ ਪਤਾ ਵੀ ਲੱਗ ਜਾਂਦਾ, ਅਸਲੀਅਤ ਦਾ ਪਤਾ ਲੱਗ ਜਾਂਦਾ। ਸੋ ਇਹ ਕੰਮ ਜਿਹੜੇ ਲੋਕੀ ਕਰ ਰਹੇ ਆ, ਬਹੁਤ ਮਾੜੀ ਗੱਲ ਹੈ। ਔਰ ਮੈਂ ਉਹਨਾਂ ਦੇ ਬਦਲੇ ਜਿਹੜੇ MLA ਵਾਕਈ ਸਹੀ ਮਾਇਨੇ ਦੇ ਵਿੱਚ ਕੰਮ ਕਰ ਰਹੇ ਆ, ਰਾਣਾ ਇੰਦਰ ਪ੍ਰਤਾਪ ਦਾ ਜ਼ਿਕਰ ਕਰਨਾ ਬਣਦਾ ਵਾ। ਹੜ੍ਹਾਂ ਤੋਂ ਪਹਿਲਾਂ ਉਹਨਾਂ ਨੇ ਵਿਧਾਨ ਸਭਾ 'ਚ ਸਵਾਲ ਪੁੱਛਿਆ ਸੀ ਵੀ ਜੇ ਹੜ੍ਹ ਆ ਗਏ ਤੇ ਤੁਸੀਂ ਕੀ ਇੰਤਜ਼ਾਮ ਕੀਤੇ? ਦੂਰਅੰਦੇਸ਼ੀ ਵੇਖ ਲਓ ਬੰਦੇ ਦੀ, ਔਰ ਹੁਣ ਵੀ ਆਪਣੇ ਕੰਮਾਂ 'ਚ, ਆਪਣੇ ਇਲਾਕੇ ਦੇ ਵਿੱਚ, ਹੜ੍ਹਾਂ ਦੇ ਵਿੱਚ, ਹੜ੍ਹਾਂ ਦੀ ਮਦਦ ਵਿੱਚ, ਲੋਕਾਂ ਦੀ ਮਦਦ 'ਚ ਜੁਟੇ ਹੋਏ ਨੇ। ਆਮ ਆਦਮੀ ਪਾਰਟੀ ਦੇ ਵੀ ਬਹੁਤੇ ਲੋਕ ਤੇ ਕਾਰਵਾਈ ਪਾ ਰਹੇ ਆ, ਲੇਕਿਨ ਕੁਝ ਲੋਕ ਨੇ ਜਿਹੜੇ ਕਾਰਵਾਈ ਨਹੀਂ ਪਾ ਰਹੇ, ਚੰਗਾ ਕੰਮ ਕਰ ਰਹੇ। ਜਗਤਾਰ ਸਿੰਘ ਦਿਆਲਪੁਰਾ ਦੀ ਤਾਰੀਫ ਹੋ ਰਹੀ ਹੈ ਕਾਫੀ, ਐਮਐਲਏ ਸਮਰਾਲਾ ਤੋਂ ਨੇ, ਆਮ ਆਦਮੀ ਪਾਰਟੀ ਦੇ ਨੇ। ਜਿੱਥੇ ਤਾਰੀਫ ਕਰਨੀ ਬਣਦੀ ਹੈ, ਕਰਨੀ ਚਾਹੀਦੀ ਹੈ। ਬਹੁਤ ਅੱਛਾ ਉੱਥੇ ਕੰਮ ਕਰ ਰਹੇ ਆ, ਦਿਨ ਰਾਤ ਦੀ ਪਰਵਾਹ ਕੀਤੇ ਬਿਨਾਂ, ਕੀ ਪਾਇਆ ਕੀ ਖਾਧਾ ਉਹਦੇ ਬਿਨਾਂ ਲੱਗੇ ਹੋਏ ਨੇ ਲੋਕਾਂ ਦੇ ਨਾਲ। ਪ੍ਰਗਟ ਸਿੰਘ ਨੇ ਬਹੁਤ ਅੱਛਾ ਸਵਾਲ ਚੁੱਕਿਆ ਵਾ। ਇਹ ਮੇਰੇ ਖਿਆਲ ਆ ਇਹ ਹੜ੍ਹਾਂ ਦੇ ਕਰਕੇ ਇਹ ਮਸਲਾ ਹਮੇਸ਼ਾ ਲਈ ਹੱਲ ਹੋ ਜਾਣਾ ਚਾਹੀਦਾ ਵਾ ਵੀ ਪਾਣੀ ਦਾ ਹੱਕਦਾਰ ਕੌਣ ਆ। ਜਿਹੜੇ ਤਿੰਨਾਂ ਦਰਿਆਵਾਂ ਦਾ ਪਾਣੀ ਆ, ਉਹਦਾ ਮੁੱਖ ਤੌਰ ਤੇ ਹੱਕਦਾਰ ਕੌਣ ਹੈ? ਰਾਵੀ, ਬਿਆਸ ਤੇ ਸਤਲੁਜ ਦਾ। ਔਰ ਇਹ ਹੜ੍ਹਾਂ ਨੇ ਸਾਬਤ ਕਰਤਾ, ਜਿਨ੍ਹਾਂ ਦਾ ਪਾਣੀ ਜਿਨ੍ਹਾਂ ਨੂੰ ਮਾਰ ਕਰਦਾ ਵਾ, ਉਹੀ ਉਹਦੇ ਹੱਕਦਾਰ ਨੇ। ਔਰ ਬੜਾ ਕਲੀਅਰ ਹੋ ਗਿਆ ਕਿ ਮੁੱਖ ਤੌਰ ਤੇ ਨੁਕਸਾਨ ਜਿਹੜਾ ਵਾ ਉਹ ਉੱਤੇ ਅਪਰ ਰਾਈਪੇਰੀਅਨ ਸਟੇਟ ਹਿਮਾਚਲ ਦਾ ਹੋਇਆ ਤੇ ਥੱਲੇ ਜਿਹੜੀ ਮੁੱਖ ਰਾਈਪੇਰੀਅਨ ਸਟੇਟ ਹੈ ਉਹ ਪੰਜਾਬ ਦਾ ਹੋਇਆ। ਸੋ ਇਹਦੇ ਕਰਕੇ ਹਮੇਸ਼ਾ ਵਾਸਤੇ ਇਹ ਮਸਲਾ ਹੱਲ ਹੋ ਜਾਣਾ ਚਾਹੀਦਾ, ਇਹਦੀ ਡਿਬੇਟ ਹੀ ਖਤਮ ਹੋ ਜਾਣੀ ਚਾਹੀਦੀ ਹੈ। ਔਰ ਇਹ ਪ੍ਰਗਟ ਸਿੰਘ ਨੇ ਬਹੁਤ ਅੱਛਾ, ਮੇਰੇ ਸਾਥੀ ਨੇ ਪੁਆਇੰਟ ਰੇਜ਼ ਕੀਤਾ ਵਾ ਕਿ ਰਾਈਪੇਰੀਅਨ ਸਟੇਟ ਉਹੀ ਆ ਜਿਹੜੀ ਪਾਣੀ ਦੀ ਮਾਰ ਵੀ ਝੱਲਦੀ ਆ ਤੇ ਉਸੇ ਸਟੇਟ ਨੂੰ ਉਹਦਾ ਪਾਣੀ ਦਾ ਫਾਇਦਾ ਵੀ ਮਿਲਣਾ ਚਾਹੀਦਾ। ਪੰਜਾਬ ਦੇ ਲੋਕਾਂ ਨੇ ਇੱਕ ਦੂਜੇ ਦੀ ਮਦਦ ਕੀਤੀ, ਕਰ ਰਹੇ ਆ, ਵੱਧ ਚੜ੍ਹ ਕੇ ਕਰ ਰਹੇ ਆ। ਚੜ੍ਹਦੀ ਕਲਾ ਦੀ ਸਪਿਰਿਟ ਦਾ ਜਜ਼ਬਾ ਜਿਹੜਾ ਵਾ ਬਿਲਕੁਲ ਸਾਹਮਣੇ ਨਜ਼ਰ ਆ ਰਿਹਾ ਵਾ, ਕਾਬਲੇ ਤਾਰੀਫ ਹੈ ਸਭ ਕੁਝ। ਲੇਕਿਨ ਕੇਂਦਰ ਸਰਕਾਰ ਦਾ ਰਵੱਈਆ ਸਹੀ ਆ? ਕੇਂਦਰ, ਤੁਹਾਨੂੰ ਨਹੀਂ ਲੱਗਦਾ ਕਿ ਕੇਂਦਰ ਨੂੰ ਫਰਾਖ ਦਿਲੀ ਦਿਖਾ ਕੇ ਅੱਗੇ ਆ ਕੇ ਆਪ ਮੁਹਾਰੇ ਪੰਜਾਬ ਦੀ ਮਦਦ ਕਰਨੀ ਚਾਹੀਦੀ ਹੈ? ਮੁੱਖ ਮੰਤਰੀ ਹੋਏ, ਗ੍ਰਹਿ ਮੰਤਰੀ ਹੋਣ, ਰਾਸ਼ਟਰਪਤੀ ਹੋਣ, ਉਹਨਾਂ ਵੱਲੋਂ ਇੱਕ announcement, token announcement, token relief ਇਸ ਵੇਲੇ ਲੋਕਾਂ ਦੀ ਹੌਸਲਾ ਅਫਜ਼ਾਈ ਕਰੂਗੀ। ਅਸੀਂ ਆਸ ਕਰਦੇ ਹਾਂ, ਵੇਟ ਕਰਦੇ ਹਾਂ ਕਿ ਸਾਡੇ ਮੁਲਕ ਜਿਹੜਾ ਵਾ ਉਹ ਪੰਜਾਬ ਦੇ ਨਾਲ ਖੜੇਗਾ ਔਰ ਪੰਜਾਬ ਦੇ ਲੋਕਾਂ ਦੀ ਵਾਕਈ ਜਿਸ ਤਰੀਕੇ ਦੀ ਮਦਦ ਦੀ ਲੋੜ ਆ, ਹਿਮਾਚਲ ਨੂੰ ਵੀ ਲੋੜ ਆ, ਪੰਜਾਬ ਨੂੰ ਵੀ ਲੋੜ ਆ, ਜਿਹਨੂੰ ਜਿਹਨੂੰ ਲੋੜ ਆ, ਉਹਨਾਂ ਦੀ ਉਸੇ ਕੈਟਾਗਰੀ ਦੇ ਵਿੱਚ, ਉਸੇ ਸ਼ੇਅਰ ਦੇ ਵਿੱਚ ਐਟਲੀਸਟ ਉਹ ਜਿਹੜੀ ਮਦਦ ਆ ਕੇਂਦਰ ਜ਼ਰੂਰ ਦੇਵੇ।